ਕੁਝ ਦਿਨ ਪਹਿਲਾਂ ਲੁਧਿਆਣਾ ਤੋਂ Dancer ਸਿਮਰ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਸਿਮਰ ਲਗਾਤਾਰ ਚਰਚਾ ਵਿੱਚ ਬਣੀ ਰਹਿੰਦੀ ਹੈ। ਤਾਂ ਪੁਲਿਸ ਵੀ ਤੁਰੰਤ ਹਰਕਤ ਦੇ ਵਿੱਚ ਆਉਂਦੀ ਹੈ, FIR ਵੀ ਦਰਜ ਕਰ ਲਈ ਜਾਂਦੀ ਹੈ, ਤਾਂ ਦੋ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਹੈ ਕਰ ਲਿਆ ਜਾਂਦਾ। ਤੇ ਇਸੇ ਮਸਲੇ ਨੂੰ ਲੈ ਕੇ ਅੱਜ ਸਿਮਰ ਦੇ ਹੱਕ ਦੇ ਵਿੱਚ ਪੰਜਾਬ ਭਰ ਤੋਂ DJ ਐਸੋਸੀਏਸ਼ਨ ਦੇ ਵੱਖ-ਵੱਖ ਨੁਮਾਇੰਦੇ ਜਿਹੜੇ ਨੇ ਲੁਧਿਆਣਾ ਪਹੁੰਚਦੇ ਨੇ, ਤਾਂ ਸਿਮਰ ਵੀ ਪਹੁੰਚਦੀ ਹੈ। ਤਾਂ ਸਾਡੇ ਨਾਲ ਕੁਝ ਨੁਮਾਇੰਦੇ ਇੱਥੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਜੀ ਗੋਪੀ ਚੀਮਾ ਜੀ। ਬਾਈ, ਅਸੀਂ ਜਗਰਾਉਂ ਤੋਂ ਆ ਜੀ। ਆਪਣਾ ਪ੍ਰਿੰਸ ਐਂਟਰਟੇਨਮੈਂਟ ਨਾਮ ਦੇ ਗਰੁੱਪ ਹੈ, ਬਹੁਤ ਵਧੀਆ ਆਰਟਿਸਟ ਹੈ, ਛੋਟੀ ਭੈਣਾਂ ਵਰਗੀ ਹੈ। ਬਹੁਤ ਕੰਮ ਕੀਤਾ ਆਪਾਂ ਇਕੱਠੇ ਜੀ। ਤੇ ਬੜੇ ਦੁੱਖ ਵਾਲੀ ਗੱਲ ਹੈ ਕਿ ਕਿਸੇ ਕੁੜੀ ਨਾਲ ਇਦਾਂ ਹੁੰਦਾ, ਉਹ ਕੁੜੀ ਨੇ ਇਕੱਲੇ ਨੇ ਮੁੱਦਾ, ਪਰ ਇਹਦੇ 'ਚ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੁਹਾਡਾ, ਕਿਉਂਕਿ ਤੁਹਾਡੇ ਗੱਲਬਾਤ ਚੱਕਣ ਕਰਕੇ ਹੀ ਉਹਨਾਂ ਤੇ ਪਰਚਾ ਹੋਇਆ। ਅਸੀਂ ਤਾਂ ਉਹਨਾਂ ਭਰਾਵਾਂ ਨੂੰ ਵੀ ਅਸੀਂ ਅੱਜ ਗੱਲ ਕਰਦੇ ਸੀ ਕਿ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਬਾਈ ਐਡਾ ਗੱਲ ਨੂੰ ਵਧਾਉਣ ਦੀ ਲੋੜ ਨਹੀਂ, ਹਨਾ, ਨੀਵੇਂ ਹਨਾ ਜੇ ਹੋ ਕੇ ਆਪਾਂ ਨੂੰ ਕੋਈ ਚੀਜ਼ ਦਾ ਹੱਲ ਹੁੰਦਾ ਵਾ ਤਾਂ ਉਹ ਚੀਜ਼ ਕਰ ਲੈਣੀ ਚਾਹੀਦੀ।
ਬਿਲਕੁਲ, ਸਿਮਰ ਪਹਿਲੇ ਦਿਨ ਤੋਂ ਕਹਿ ਰਹੀ ਹੈ, ਜਿਸ ਸ਼ਖਸ ਨੇ ਮੇਰੇ ਗਲਾਸ ਮਾਰਿਆ, ਜੇਕਰ ਉਹ ਆ ਕੇ ਮੇਰੇ ਸਾਹਮਣੇ ਮਾਫੀ ਮੰਗਦਾ ਤਾਂ ਮੈਂ ਉਸ ਨੂੰ ਮਾਫ ਕਰ ਦਾਂਗੀ, ਮੈਂ ਇਹ ਮਸਲਾ ਅੱਗੇ ਨਹੀਂ ਵਧਾਉਣਾ ਚਾਹੁੰਦੀ।
ਜੀ, ਬਿਲਕੁਲ ਸਹੀ ਗੱਲ ਹੈ ਜੀ। ਇਹ ਦੇਖੋ, ਇਹਦੇ 'ਚ ਕੋਈ ਗੱਲ ਨਹੀਂ, ਆਪਸ 'ਚ ਭੈਣਾਂ ਭਰਾਵਾਂ ਵਾਲੀ ਗੱਲ ਆ। ਜੋ ਕੁਛ ਇੱਕ ਇਨਸੀਡੈਂਟ ਹੋ ਜਾਂਦਾ, ਕਿਉਂਕਿ ਉਦੋਂ ਹੋ ਸਕਦਾ ਉਹਨਾਂ ਨੂੰ ਵੀ ਕੋਈ ਚੀਜ਼ ਬੁਰੀ ਲੱਗੀ ਹੋਵੇ, ਇਹਨੂੰ ਚੀਜ਼ ਬੁਰੀ ਲੱਗੀ, ਆਪਸ 'ਚ ਗਾਲੀ ਗਲੋਚ ਜੋ ਕੁਛ ਵੀ ਹੋ ਗਿਆ, ਉਹ ਇੱਕ ਟਾਈਮ ਸੀ ਜਿਹੜਾ ਪਾਸਟ ਲੰਘ ਗਿਆ। ਹੁਣ ਮੇਰੇ ਹਿਸਾਬ ਨਾਲ ਤਾਂ ਸਾਡੀ ਲਾਈਨ ਹੁਣ ਜਿਵੇਂ ਅਸੀਂ ਇਹ ਚੀਜ਼ ਸੋਚਦੇ ਹਾਂ ਕਿ ਜਿਹੜਾ ਮੁੱਦਾ ਵੱਧਦਾ ਭਾਜੀ, ਆਉਣ ਵਾਲੇ ਟਾਈਮ 'ਚ ਜਿੰਨੇ ਵੀ ਅਸੀਂ ਆ ਆਰਗੇਨਾਈਜ਼ਰ ਖੜ੍ਹੇ ਹਾਂ, ਕੋਈ ਮੋਗੇ ਤੋਂ ਆ, ਜਗਰਾਉਂ ਤੋਂ ਆ, ਲੁਧਿਆਣੇ ਤੋਂ, ਸਾਨੂੰ ਵੀ ਆਉਣ ਵਾਲੇ ਟਾਈਮ 'ਚ ਇਹ ਚੀਜ਼ਾਂ ਦਾ ਬਹੁਤ ਪ੍ਰੋਬਲਮ ਫੇਸ ਕਰਨੀ ਪੈ ਸਕਦੀ ਹੈ, ਕਿਉਂਕਿ ਲੋਕ ਤੁਹਾਡੇ ਇੱਕ ਲਾਈਨ ਪ੍ਰੋਫੈਸ਼ਨ ਸਾਡਾ ਪਹਿਲਾਂ ਹੀ ਭਾਜੀ ਉੱਦਾਂ ਦਾ ਹਨਾ, ਪਹਿਲਾਂ ਹੀ ਬੜੇ ਕੁਐਸਚਨ ਮਾਰਕ ਲੱਗਿਆ। ਅਸੀਂ ਤਾਂ ਪਹਿਲਾਂ ਹੀ ਸਾਡਾ ਜਿਹੜਾ ਪ੍ਰੋਫੈਸ਼ਨ ਆ ਆਰਕੈਸਟਰਾ ਲਾਈਨ ਦਾ, ਬਹੁਤ ਦਿੱਕਤਾਂ ਦੇ ਵਿੱਚੋਂ ਆਪਾਂ ਗੁਜ਼ਰਦੇ ਹਾਂ, ਤੇ ਸਾਡੇ ਲਈ ਤਾਂ ਇਹ ਦੁੱਖ ਵਾਲੀ ਗੱਲ ਸੀ। ਅਸੀਂ ਉਦੋਂ ਹੀ ਸਾਰੇ ਇਸ ਚੀਜ਼ ਲਈ ਵਰੀ ਕਰਦੇ ਸੀ ਕਿ ਯਾਰ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਐਦਾਂ ਨਾ ਜਿਹੜੀਆਂ ਪਾਰਟੀਆਂ ਬੁਕਿੰਗ ਕਰਾਉਣ ਵਾਲੇ, ਜਿਹਦੇ ਘਰ ਦੇ ਵਿੱਚ ਅੱਜ ਵਿਆਹ ਵਾ ਭਾਜੀ, ਉਹ ਪਿੱਛੇ ਕੁਐਸਚਨ ਮਾਰਕ ਲੱਗ ਜਾਂਦਾ। ਤੇ ਸਾਡੇ ਵੱਲੋਂ ਤਾਂ ਸਿਮਰ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਚਲੋ ਆਪਾਂ ਵੀ ਥੋੜ੍ਹੇ ਜਿਹੇ ਨੀਵੇਂ ਹੋਈਏ। ਉਹ ਭਰਾ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਮੈਂ ਜਾਣਦਾ ਤਾਂ ਨਹੀਂ ਹੈ ਖੈਰ ਉਹਨਾਂ ਨੂੰ, ਤੇ ਵੀਰ ਹੁਣੇ ਜੇ ਸੂਝਵਾਨ ਨੇ ਤਾਂ ਕੋਈ ਗੱਲ ਨਹੀਂ, ਕਿਸੇ ਨੂੰ ਮੀਡੀਆ ਨੂੰ ਵਿੱਚ ਪਾ ਲੈਣ ਜਾਂ ਸਰਕਾਰੀ ਬੰਦੇ ਨੂੰ ਵਿੱਚ ਪਾ ਲੈਣ ਜਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ, ਦੋਨਾਂ ਧਿਰਾਂ ਨੂੰ ਬੈਠ ਕੇ ਆਰਾਮ ਨਾਲ ਮੁੱਦਾ ਹੱਲ ਹੋ ਸਕਦਾ, ਕੋਈ ਐਡੀ ਵੱਡੀ ਕੋਈ ਗੱਲ ਵੀ ਨਹੀਂ ਹੈਗੀ।
ਤੁਸੀਂ ਬਾਈ ਜੀ ਕਿੰਨੀ ਦੇਰ ਤੋਂ ਇਸ ਪ੍ਰੋਫੈਸ਼ਨਲ ਦੇ ਵਿੱਚ ਹੋ?
ਮੈਂ ਸਰ 99 ਤੋਂ ਆ ਜੀ, 98 ਤੋਂ ਆਪਾਂ DJ start ਕੀਤਾ ਸੀ, 99 ਤੋਂ ਆ, ਰੈਗੂਲਰ ਆ। ਤੇ ਬਹੁਤ ਮੁੱਦੇ ਨੇ, ਮਤਲਬ ਕਿ ਮੁੱਦੇ ਤਾਂ
ਘਟਨਾਵਾਂ ਵਾਪਰਦੀਆਂ ਕਿਉਂ ਨੇ ਅਜਿਹੀਆਂ? ਕੀ ਇਹੋ ਜਿਹੀਆਂ ਘਟਨਾਵਾਂ ਨੂੰ ਉੱਥੇ ਮੌਕੇ ਤੇ ਸਪੋਰਟ ਤੇ ਖਤਮ ਨਹੀਂ ਕੀਤਾ ਜਾ ਸਕਦਾ?
ਬਿਲਕੁਲ ਕੀਤਾ ਜਾ ਸਕਦਾ ਸਰ। ਇੱਦਾਂ ਵਾ, ਇਹ ਦਿੱਕਤਾਂ ਹਰ ਆਰਗੇਨਾਈਜ਼ਰ ਨੂੰ, ਜਿੰਨੇ ਵੀ ਛੋਟੇ ਜਾਂ ਵੱਡੇ ਗਰੁੱਪ ਨੇ ਨਾ, ਉਹਨਾਂ ਨੂੰ ਦਿੱਕਤਾਂ ਐਵਰੀ ਡੇ ਸਾਨੂੰ ਫੇਸ ਕਰਨੀਆਂ ਪੈਂਦੀਆਂ। ਬਟ ਇੱਥੇ ਗੱਲ ਕੀ ਹੈ ਕਿ ਮੁੱਦਾ ਕੁਦਰਤੀ ਹਾਈਲਾਈਟ ਹੋ ਗਿਆ, ਉਹ ਵੀਡੀਓ ਹਾਈਲਾਈਟ ਹੋ ਗਈ, ਨਹੀਂ ਤਾਂ ਇੱਦਾਂ ਦੀ ਗੱਲ ਨਹੀਂ, ਇੱਦਾਂ ਦੇ ਇਨਸੀਡੈਂਟ ਰੋਜ਼ ਹੁੰਦੇ ਨੇ। ਹੁਣ ਤੁਸੀਂ ਦੇਖੋ ਅੱਜ ਕੱਲ੍ਹ ਦੇ ਮੁੱਦਿਆਂ ਦੇ ਵਿੱਚੋਂ ਹੁਣ ਲੋਕ, ਤੁਹਾਨੂੰ ਪਤਾ ਸਾਡੇ NRI ਭਰਾ ਜਿਹੜੇ ਆਉਂਦੇ ਨੇ, ਇਹ ਜ਼ਿਆਦਾਤਰ ਨਹੀਂ, 100 ਦੇ ਵਿੱਚੋਂ 15-20% ਬੰਦੇ ਹੀ ਹੁੰਦੇ ਨੇ ਜਿਹੜੇ ਖਰਾਬ ਕਰਨ ਵਾਲੇ ਨੇ। ਹੁਣ ਜਿਹੜੇ ਨੋਟ ਸਿੱਟਦੇ ਨੇ, ਉਹਨਾਂ ਪਿੱਛੇ ਲੜਾਈ ਹੋ ਜਾਂਦੀ। ਤੁਸੀਂ ਦੇਖੋ ਅੰਮ੍ਰਿਤਸਰ ਮੁੰਡਿਆਂ ਦੀ ਡੈਥ ਹੋ ਗਈ, ਉਹ ਕੁੜੀ ਦੀ ਮਾਨਸਾ ਪਿੱਛੇ ਜੇ ਇਨਸੀਡੈਂਟ ਹੋਇਆ ਸੀਗਾ। ਤੇ ਜੇ ਜਿਹੜੀ ਪਾਰਟੀ ਦੇ ਘਰ ਦਾ ਵਿਆਹ ਵਾ ਨਾ, ਜੇ ਉਹੀ ਬੰਦੇ ਥੋੜ੍ਹੇ ਜੇ ਚਿੰਤਤ ਹੋਣ ਇਸ ਗੱਲ ਕਰਕੇ, ਕੰਟਰੋਲ ਕਰਕੇ ਰੱਖਣ, ਜਿਵੇਂ ਕਿ ਬਹੁਤ ਸਾਰੀਆਂ ਪਾਰਟੀਆਂ ਕਰਦੀਆਂ, ਤੇ ਇਹ ਮੁੱਦੇ ਮੈਨੂੰ ਲੱਗਦਾ ਉੱਥੇ ਭਟਕਣ ਦੀ ਇੰਨੀ ਲੋੜ ਹੀ ਨਹੀਂ ਹੈਗੀ ਜੀ।
ਦੇਖੋ, ਨਾ ਤਾਂ ਤੁਸੀਂ ਚਾਹੁੰਦੇ ਹੋਵੋਗੇ ਪ੍ਰੋਗਰਾਮ ਖਰਾਬ ਹੋਵੇ ਤੇ ਨਾ ਹੀ ਉਹ ਪਾਰਟੀ ਚਾਹੁੰਦੀ ਹੈ ਵੀ ਸਾਡੇ ਘਰੇ ਕੋਈ ਫੰਕਸ਼ਨ ਧਰਿਆ ਤਾਂ ਉਸ ਦੇ ਵਿੱਚ ਕੋਈ ਖਲਲ ਪਵੇ, ਪਰ ਫਿਰ ਵੀ ਲੱਗਦਾ ਕਿ ਇਹ ਕੌਣ ਇਹੋ ਜਿਹੇ ਲੋਕ ਹੁੰਦੇ ਜਿਨ੍ਹਾਂ ਕਰਕੇ ਸਾਰੀ ਘਟਨਾ ਵਾਪਰ ਜਾਂਦੀ ਹੈ?
ਬਿਲਕੁਲ ਜੀ, ਬਿਲਕੁਲ ਜੀ। ਭਾਜੀ, ਇੱਦਾਂ ਹੁੰਦਾ ਵਾ ਕਿ ਅੱਜ ਕੱਲ੍ਹ ਦੇ ਜਿਹੜੇ ਵਿਆਹਾਂ ਦੇ ਵਿੱਚ ਨਾ ਸਾਡੇ ਇੱਕ ਨੌਜਵਾਨ ਜਦੋਂ ਦਾ ਥੋੜ੍ਹਾ, ਵੈਸੇ ਤਾਂ ਜਦੋਂ ਦਾ ਮੀਡੀਆ ਦਾ ਯੁੱਗ ਆ ਗਿਆ, ਸੋਸ਼ਲ ਮੀਡੀਆ, ਕੈਮਰਾ ਆ ਗਿਆ, ਉਦੋਂ ਦਾ ਤਾਂ ਬਹੁਤ ਪ੍ਰੋਬਲਮਾਂ ਨੈਚੁਰਲੀ ਫੇਸ ਘੱਟ ਕਰਨੀਆਂ ਪੈਂਦੀਆਂ ਕਿ ਲੋਕ ਕੈਮਰਾ ਦੇਖ ਕੇ ਡਰ ਜਾਂਦੇ। ਕਈ ਵਾਰੀ ਕੀ ਹੁੰਦਾ, ਵਿਆਹ 'ਚ ਸੱਦਾ ਇੱਕ ਜਣੇ ਨੂੰ ਆਇਆ ਹੁੰਦਾ, ਉਹ ਨਾਲ ਤਿੰਨ ਬੰਦੇ ਹੋਰ ਲੈ ਆਉਂਦੇ ਆ, ਠੀਕ ਹੈ। ਔਰ ਦੂਸਰੀ ਗੱਲ, ਜਦੋਂ ਵਿਆਹ ਦੇ ਵਿੱਚ ਜਿਹੜੇ ਬੰਦੇ ਇਹ ਸੋਚ ਕੇ ਆਉਂਦੇ ਆ, ਦਾਰੂ ਪੀਤੀ, ਤੁਹਾਨੂੰ ਪਤਾ ਸ਼ਰਾਬ ਸ਼ਬਾਬ ਜਦੋਂ ਇਕੱਠਾ ਮਿਲਦਾ ਨਾ, ਕਈ ਬੰਦੇ ਆਊਟ ਆਫ ਕੰਟਰੋਲ ਹੋ ਜਾਂਦੇ ਆ। ਉਹ ਇੰਨੇ ਕੁ ਜ਼ਿਆਦਾ ਇਮੋਸ਼ਨ ਹੋ ਜਾਂਦੇ ਆ, ਜਿੱਦਾਂ ਪੰਜਾਬ ਦੇ ਕੁਝ ਗਾਣਿਆਂ ਦਾ ਵੀ ਹੈ, ਜਿਹੜੇ ਅਸੀਂ ਗਾਣੇ ਪਲੇਅ ਕਰਦੇ ਆ, ਕੁਝ ਉਹਨਾਂ ਨੇ ਮੂਡ ਬੰਦੇ ਦਾ ਐਡਾ ਹਾਈਪਰ ਬਣਾਇਆ ਹੁੰਦਾ, ਤੇ ਉੱਥੇ ਆਨਾ ਸੁਣੀ ਇਹ ਚੀਜ਼ਾਂ ਹੋ ਜਾਂਦੀਆਂ ਜੀ।
ਅੱਛਾ, ਮੁੰਡੇ ਸਮਝਦੇ ਕੀ ਹੈ ਡਾਂਸਰ ਕੁੜੀਆਂ ਨੂੰ? ਬਹੁਤ ਸਾਰੀਆਂ ਵੀਡੀਓ ਤੁਸੀਂ ਵੀ ਦੇਖੀਆਂ ਹੋਣੀਆਂ, ਅਸੀਂ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ, ਲੋਕ ਡਾਂਸਰਾਂ ਸਟੇਜ 'ਤੇ ਪਰਫੋਰਮ ਕਰ ਰਹੀਆਂ ਨੇ, ਜਾ ਕੇ ਉਹਨਾਂ ਉੱਤੇ ਪੈਰ ਸਿੱਟਣੇ, ਜੱਫੀ ਪਾ ਲੈਣੀ, ਉਹਨਾਂ ਨੂੰ ਗਲਤ ਇਸ਼ਾਰੇ ਕਰਨੇ, ਗਲਤ ਬੈਡ ਟੱਚ ਕਰਨਾ, ਇੱਦਾਂ ਮਾਈਂਡ ਦੇ ਵਿੱਚ ਆਉਂਦਾ ਕਿਉਂ ਹੈ ਮੁੰਡਿਆਂ ਦੇ?
ਜੀ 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 ਭਾਜੀ ਦੇਖੋ, ਇਹ ਜੇ ਇੰਸੀਡੈਂਟ ਤਾਂ ਵੈਸੇ ਅੱਜ ਕੱਲ੍ਹ ਤਾਂ ਦਾ ਨੌਜਵਾਨ ਆ ਵੈਸੇ ਮੋਸਟਲੀ ਤਾਂ ਪੜ੍ਹਿਆ ਲਿਖਿਆ ਜੀ, ਬਹੁਤ ਘੱਟ ਇਹੋ ਜਿਹੇ ਇੰਸੀਡੈਂਟ ਹੁੰਦੇ, ਲੇਕਿਨ ਜਿਹੜੇ 15-20% ਆ, ਤੁਹਾਨੂੰ ਪਤਾ ਜਿਹੜਾ ਵਾਇਲੈਂਸ ਆ ਉਹ ਹੁੰਦਾ ਥੋੜ੍ਹਾ, ਲੇਕਿਨ ਹਾਈਲਾਈਟ ਜ਼ਿਆਦਾ ਹੋ ਜਾਂਦਾ ਹੈ ਨਾ। ਸੋ ਜਿਹੜੇ ਇੱਦਾਂ ਦੇ ਬੰਦੇ ਆ, ਇਹ ਆਪਾਂ ਇਹ ਕਹਿ ਸਕਦੇ ਉਹਨਾਂ ਦੀ ਅਨਪੜ੍ਹਤਾ ਲਾ ਲਓ ਕਿ ਜਾਂ ਕਿਸੇ ਨੂੰ ਸ਼ਰਮ। ਹੁਣ ਜਿਹੜੇ ਬੰਦੇ ਨੂੰ ਇਹ ਸ਼ਰਮ ਆ ਕਿ ਸਾਡੀਆਂ ਪਿੱਛੇ ਮਾਵਾਂ ਵੀ ਬੈਠੀਆਂ, ਭੈਣਾਂ ਬੈਠੀਆਂ, ਉਹ ਤਾਂ ਨਹੀਂ ਬੰਦੇ ਇੱਦਾਂ ਦੇ ਕੰਮ ਕਰਦੇ। ਹਾਂ, ਜਿਹੜੇ ਬੰਦੇ ਡਰੱਗੀ ਨੇ ਜਾਂ ਜੋ ਜ਼ਿਆਦਾ ਬਾਈ ਬਾਈ ਵਾਲਾ ਕਲਚਰ ਆ ਜਿਹੜਾ ਸਾਡੇ ਪੰਜਾਬ 'ਚ ਬਾਈ ਬਾਈ ਵਾਲਾ ਪ੍ਰਧਾਨਗੀ ਵਾਲਾ ਕਲਚਰ, ਉਹੋ ਜਿਹੇ ਬੰਦੇ ਫਿਰ ਇਹੋ ਜਿਹੀਆਂ ਚੀਜ਼ਾਂ ਨੂੰ ਬੜਾਵਾ ਦਿੰਦੇ ਨੇ ਜੀ। ਹੁਣ ਸਰਕਾਰ ਵੱਲੋਂ ਤਾਂ ਬੜੀਆਂ ਚੀਜ਼ਾਂ ਦੀਆਂ ਪਾਬੰਦੀਆਂ ਵੀ ਲਾਈਆਂ ਜਾਂਦੀਆਂ ਨੇ, ਫਿਰ ਵੀ ਵਿਆਹ ਦੇ ਵਿੱਚ ਕਈ ਵਾਰੀ ਆ ਕੇ ਅੱਜ ਦੀ ਡੇਟ 'ਚ ਵੀ ਲੋਕ ਫਾਇਰ ਕਰ ਜਾਂਦੇ ਆ, ਔਰ ਘਰ ਦੇ ਵੀ ਪ੍ਰਾਊਡ ਫੀਲ ਕਰਦੇ ਆ ਵੀ ਲੈ ਮੇਰੇ ਯਾਰ ਦੋਸਤ ਨੇ ਐਂ ਕੀਤਾ, ਉਹ ਕੀਤਾ।
ਹਾਲਾਂਕਿ ਉੱਤੇ ਸਖਤ ਪਾਬੰਦੀ ਹੈ।
ਭਾਜੀ ਬਹੁਤ ਸਾਰੇ ਕੰਮ, ਮੈਂ ਤਾਂ ਸਰਕਾਰ, ਦੇਖੋ ਗੱਲ ਇਹ ਆ ਕਿ ਸਾਡੇ ਪ੍ਰੋਫੈਸ਼ਨ ਨੂੰ ਨਾ ਕਿਸੇ ਗਿਣਤੀ ਦੇ ਵਿੱਚ ਨਹੀਂ ਗਿਣਿਆ ਜਾਂਦਾ। ਜੇ ਸਰਕਾਰ ਸਾਡੇ ਪ੍ਰੋਫੈਸ਼ਨ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਾਵੇ, ਜੇ ਜਿਵੇਂ ਹੁਣ ਸਾਡੀ ਲਾਈਨ ਨੂੰ ਦੀ।
ਇੱਕ ਸਵਾਲ ਹੋਰ ਹੈ, ਭਾਵੇਂ ਤੁਹਾਨੂੰ ਮਾੜਾ ਲੱਗੇ ਪਰ ਹੈਗਾ, ਤੁਹਾਡੇ ਪ੍ਰੋਫੈਸ਼ਨ ਲੋਕ ਬਦਨਾਮ ਕਿਉਂ ਸਮਝਦੇ ਨੇ, ਚੰਗਾ ਨਹੀਂ ਸਮਝਦੇ?
ਜੀ। ਹਾਂਜੀ ਭਾਜੀ, ਬਦਨਾਮ ਇਸੇ ਕਰਕੇ ਕਰਦੇ। ਹੁਣ ਜਿੱਦਾਂ ਹੁਣ ਆਹ ਇੰਸੀਡੈਂਟ ਹੋ ਗਿਆ ਜੀ, ਹੁਣ ਇੰਸੀਡੈਂਟ ਦੇ ਵਿੱਚ ਹਰ ਇੱਕ ਬੰਦੇ ਨੇ ਇਹਦੇ 'ਚ ਇੱਦਾਂ ਹੁੰਦਾ, ਹੁਣ ਤੁਸੀਂ ਮੰਨ ਲਓ ਮੀਡੀਆ ਦੇ ਵਿੱਚ ਅੱਜ ਮੈਂ ਤੁਹਾਡੇ ਕੁਐਸਚਨ ਦੇ ਆਨਸਰ ਦੇ ਰਿਹਾ, ਮੈਂ ਇਹ ਸੋਚ ਕੇ ਦੇ ਰਿਹਾ ਕਿ ਮੇਰਾ ਜਿਹੜਾ ਦਿੱਤਾ ਹੋਇਆ ਜਵਾਬ ਸਾਡੇ ਪੂਰੇ ਪ੍ਰੋਫੈਸ਼ਨ ਨੂੰ ਉਹ ਕਰੂਗਾ, ਹਨਾ, ਉਹਦੇ ਤੇ ਇਫੈਕਟ ਕਰਦਾ। ਹੁਣ ਕਈ ਵਾਰੀ ਕੀ ਹੁੰਦਾ, ਜਿਹੜੇ ਨਵੇਂ ਅਨਪ੍ਰੋਫੈਸ਼ਨਲ ਬੰਦੇ ਆਏ ਹੁੰਦੇ ਆ, ਆਪਾਂ ਉਹਨਾਂ ਨੂੰ ਜਦੋਂ ਕੁਐਸਚਨ ਕਰਦੇ ਆ ਭਾਜੀ, ਹੁਣ ਪਤਾ ਨਹੀਂ ਹੁੰਦਾ, ਕਈ ਵਾਰੀ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਬੰਦਾ ਇਸ ਲਾਈਨ ਨਾਲ ਕਿੰਨਾ ਕੁ ਪੁਰਾਣਾ ਜੁੜਿਆ, ਕਿਸ ਲੈਵਲ ਤੇ ਸਟੈਂਡ ਕਰਦਾ। ਉਹ ਆਪਣੇ ਮੂਡ ਮੱਤ ਦੇ ਨਾਲ ਜਵਾਬ ਦੇ ਦਿੰਦਾ। ਉਹ ਇਹ ਨਹੀਂ, ਹੁਣ ਜਿਵੇਂ ਕਿ ਸਿਮਰ ਦੇ ਮਾਮਲੇ 'ਚ ਲਾ ਲਓ, ਹੁਣ ਬੜੇ ਸਾਰੇ ਲੋਕਾਂ ਨੇ ਆਪਣੇ ਪਰਸਨਲ ਇਸ਼ੂ ਕ੍ਰੀਏਟ ਕਰਨੇ ਸ਼ੁਰੂ ਕਰਤੇ ਹੁਣ, ਕਿਉਂਕਿ ਉਹ ਇੱਕ ਵਧੀਆ ਆਰਟਿਸਟ ਹੈ, ਅਗਲੀ ਦੀ ਇੱਕ ਵਧੀਆ ਪੇਮੈਂਟ ਲੈ ਕੇ ਵਧੀਆ ਸਟੈਂਡਰਡ ਨਾਲ ਕੰਮ ਕਰਦੀ ਆ। ਕਈ ਕੁੜੀਆਂ ਨੂੰ ਇਸ ਗੱਲ ਕਰਕੇ ਜੈਲਸੀ ਹੋਣ ਲੱਗ ਗਈ ਕਿ ਯਾਰ ਇਹ ਮੀਡੀਆ ਤੇ ਹਾਈਲਾਈਟ ਹੋ ਰਹੀ ਆ। ਉਹਨਾਂ ਕੁੜੀਆਂ ਨੇ ਤੁਸੀਂ ਦੇਖਿਆ ਇਹਨਾਂ ਦੇ ਉਲਟ ਬਿਆਨ ਦੇਣੇ ਸ਼ੁਰੂ ਕਰਤੇ। ਕਈ ਆਰਗੇਨਾਈਜ਼ਰ ਨੇ ਜਿਨ੍ਹਾਂ ਨੂੰ ਲੱਗ ਗਿਆ ਕਿ ਯਾਰ ਅਸੀਂ ਪਬਲਿਕ ਨੂੰ ਮੁੜ ਕੇ ਜਾ ਕੇ ਫੇਸ ਕਰਨਾ ਤੇ ਅਸੀਂ ਮੂਹਰੇ ਹੋ ਕੇ ਨਾ ਬੋਲ ਆਈਏ। ਹੁਣ ਸਾਡੀ ਧੀ ਭੈਣ ਨਾਲ ਵੀ ਕੱਲ੍ਹ ਨੂੰ ਇਹ ਹੋ ਸਕਦਾ। ਹੁਣ ਆਪਾਂ ਹਰ ਚੀਜ਼ ਨੂੰ ਪੈਸੇ ਨਾਲ ਨਹੀਂ ਨਾ ਤੋਲ ਸਕਦੇ ਭਾਜੀ, ਭੈਣਾਂ ਭਰਾਵਾਂ ਨਾਲ ਖੜਨਾ ਵੀ ਜ਼ਰੂਰੀ ਬਣਦਾ। ਹੁਣ ਮੈਂ ਤਾਂ ਆਪਣੇ ਪ੍ਰੋਫੈਸ਼ਨ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਯਾਰ ਜਦੋਂ ਤੁਸੀਂ ਕੋਈ ਮੂੰਹ ਚੋਂ ਸ਼ਬਦ ਕੱਢਣਾ ਹੁੰਦਾ, ਜਦੋਂ ਬੋਲਣ, ਕਿਉਂਕਿ ਅੱਜ ਕੱਲ੍ਹ ਨਾ ਜ਼ਮਾਨਾ ਰੀਲਾਂ ਦਾ, ਮੀਡੀਆ ਦਾ ਇੱਦਾਂ ਦਾ ਆ ਗਿਆ ਭਾਜੀ, ਹਰ ਬੰਦਾ ਹਾਈਲਾਈਟ ਹੋਣਾ ਚਾਹੁੰਦਾ। ਤੁਹਾਡੇ ਵਰਗੇ ਮੀਡੀਆ ਨੂੰ ਦੇਖ ਕੇ, ਕੈਮਰਾ ਦੇਖ ਕੇ ਹਰ ਬੰਦਾ ਚਾਹੁੰਦਾ ਕਿ ਮੇਰੀ ਬਾਈਟ ਮਿਲ ਜੇ, ਮੇਰਾ ਇਹ ਮਿਲ ਜੇ। ਪਰ ਲੇਕਿਨ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਜਦੋਂ ਤੁਸੀਂ ਕੁਝ ਬੋਲਣਾ। ਤੁਸੀਂ ਕਿਸਾਨ ਅੰਦੋਲਨ 'ਚ ਵੀ ਦੇਖਿਆ, ਹੁਣ ਜਿਵੇਂ ਅੱਜ ਵੀ ਇੱਥੇ ਇਕੱਠ ਹੋਇਆ ਸੀ ਤੇ ਮੈਂ ਹੁਣ
ਅੱਛਾ, ਇਹ ਤਾਂ ਪ੍ਰੋਬਲਮ ਆਪਾਂ ਗੱਲਬਾਤ ਕਰ ਲਈ, ਇਸ ਤੋਂ ਇਲਾਵਾ ਹੋਰ ਕਿਹੜੀਆਂ ਪ੍ਰੋਬਲਮ ਜਿਹੜੀਆਂ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਜਿਹੜੇ ਤੁਹਾਨੂੰ ਲੱਗਦਾ ਵੀ ਇਸ 'ਤੇ ਵੀ ਕੋਈ ਹੱਲ ਹੋਣਾ ਚਾਹੀਦਾ ਜਾਂ ਕੋਈ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ?
ਬਿਲਕੁਲ ਭਾਜੀ, ਮੈਂ ਉਹੀ ਤਾਂ ਕਹਿੰਦਾ, ਸਰਕਾਰ ਨੂੰ ਸਾਡੇ ਲਈ ਵੀ ਕੋਈ ਕਮੇਟੀ, ਕੋਈ ਕਾਨੂੰਨ ਇੱਦਾਂ ਦਾ ਬਣਾਉਣਾ। ਹੁਣ ਦੇਖੋ ਬਹੁਤ ਸਾਰੇ ਫੰਕਸ਼ਨਸ ਸਾਡੇ ਇੱਦਾਂ ਦੇ ਹੁੰਦੇ ਆ, ਕਈ VIP culture ਦੇ ਜਾਂ ਬਾਈ ਬਾਈ ਕਹਿਣ ਵਾਲੇ ਬੰਦਿਆਂ ਦੇ ਅਸੀਂ ਪ੍ਰੋਗਰਾਮ ਲਾਉਂਦੇ ਹਾਂ ਜੀ, ਠੀਕ ਹੈ। ਇੱਕ ਐਗਰੀਮੈਂਟ ਫਾਰਮ ਸਾਈਨ ਹੋ ਜਾਂਦਾ। ਮੰਨ ਕੇ ਚੱਲੋ ਜੇ ਕਿਸੇ ਦਾ ਪ੍ਰੋਗਰਾਮ 70 80 ਜਾਂ ਲੱਖ 'ਚ ਆਪਾਂ ਲਾ ਲਿਆ, 20,000 ਐਡਵਾਂਸ ਆ ਲਿਆ, ਉਦੋਂ ਜਦੋਂ ਪ੍ਰੋਗਰਾਮ ਹੋ ਜਾਂਦਾ ਸਾਨੂੰ ਪੇਮੈਂਟਾਂ ਨਹੀਂ ਮਿਲਦੀਆਂ ਜੀ। ਉਹਨਾਂ ਦੇ ਘਰਾਂ ਦੇ ਬੰਦੇ ਗੇੜੇ ਕੱਢਦੇ ਰਹਿੰਦੇ ਆ, ਉੱਥੇ ਪੇਮੈਂਟਾਂ ਨਹੀਂ ਮਿਲਦੀਆਂ, ਉਹਦੀ ਕੋਈ ਸੁਣਵਾਈ ਨਹੀਂ ਜੇ ਕਿਸੇ ਥਾਣੇ ਕਚਹਿਰੀ ਜਾਂਦਾ।
ਐਗਰੀਮੈਂਟ ਹੋਣ ਦੇ ਬਾਵਜੂਦ ਪੇਮੈਂਟ ਦਿੰਦੇ ਲੋਕ?
ਐਗਰੀਮੈਂਟ ਹੋਣ ਦੇ ਬਾਵਜੂਦ, ਮੇਰਾ ਨਹੀਂ ਜੀ, ਸਾਡੇ ਹਰੇਕ ਹੈ। ਫਿਰ ਦੂਸਰੀ ਗੱਲ ਆ, ਜਿਹੜੇ ਅੱਜ ਕੱਲ੍ਹ ਨਵਾਂ ਕਲਚਰ ਚੱਲਿਆ, ਜਿਹੜੇ 10-10 ਦੇ ਨੋਟ ਲੋਕ ਪੈਸੇ ਵਾਰਨੇ ਕਰਦੇ ਨੇ, ਉਹਦੇ 'ਚ ਇੱਕ ਨਵਾਂ ਟ੍ਰੈਂਡ ਚੱਲ ਗਿਆ। ਲੋਕ ਬੁਕਿੰਗ ਕਰਾਉਣ ਆਉਂਦੇ, ਤੁਹਾਨੂੰ ਕਹਿੰਦੇ ਆ ਬਈ ਆਹ ਮੇਰਾ ਚਾਚਾ, ਤਾਇਆ, ਜੀਜਾ, ਅਸੀਂ ਪੰਜ ਬੰਦੇ ਆ ਜੀ, ਸਾਨੂੰ ਪੈਸੇ ਵੀ ਸਿੱਟਣ ਲਈ ਤੁਸੀਂ ਦੇਣੇ ਨੇ।
ਅੱਛਾ,
ਅਸੀਂ ਉਹਨਾਂ ਨੂੰ ਕਹਿੰਦੇ ਕਿ ਇਹ ਕਾਹਦੀ ਸਰਦਾਰੀ ਹੋਈ ਵੀ ਪੈਸੇ ਵੀ ਤੁਸੀਂ ਸਾਡੇ ਤੋਂ ਲੈ ਕੇ ਹੀ ਸਾਡੇ ਤੇ ਸਿੱਟੋਗੇ ਤੇ ਲੋਕਾਂ ਨੂੰ ਤੁਸੀਂ ਦਿਖਾਉਣਾ ਕੀ ਚਾਹੁੰਦੇ ਹੋ? ਮੈਂ ਉਹਨਾਂ ਲੋਕਾਂ ਨੂੰ ਵੀ ਕੁਐਸਚਨ ਕਰਦਾ ਵੀ ਇਹ ਕਾਹਦੀ ਪ੍ਰਧਾਨਗੀ ਆ? ਜੇ ਮੰਨ ਕੇ ਚੱਲੋ ਵੀ ਹੁਣ ਉਹਦੇ 'ਚ ਕੀ ਆ ਕਿ ਸਾਡੇ ਜਿਹੜੇ ਹਾਂ ਮੈਂ ਤੁਹਾਨੂੰ ਦੱਸਿਆ, ਇਹ ਜਿੰਨੇ ਵੀ ਇੰਸੀਡੈਂਟ ਹੁੰਦੇ ਆ ਨਾ, ਇਹ ਫੋਕੀ ਬਾਈ ਬਾਈ ਕਲਚਰ ਆ ਸਰ, ਜਿਹੜਾ ਬਾਈ ਬਾਈ ਕਹਿੰਦੀ ਦੁਨੀਆ ਵਾਲਾ ਨਾ, ਇਹ ਉਹ ਕਲਚਰ ਆ।
ਲੋਕੀ ਸ਼ੋਹਰਤ ਕਹਿ ਸਕਦੇ ਹਾਂ ਪਾਣਾ ਚਾਹੁੰਦੇ ਨੇ ਰਿਸ਼ਤੇਦਾਰੀ ਦੇ ਵਿੱਚ।
ਉਸ ਕਲਚਰ ਕਰਕੇ ਹੁਣ ਜਿਹੜੇ ਬੰਦੇ ਆਉਂਦੇ ਨੇ, ਉਹਨਾਂ ਨੂੰ ਐ ਹੁੰਦਾ ਵੀ ਜਿੰਨੇ ਅਸੀਂ ਪੈਸੇ ਲੁਟਾਵਾਂਗੇ ਤੇ ਸਾਡਾ ਜ਼ਿਆਦਾ ਇਮੇਜ ਵਧੀਆ ਬਣੂਗੀ ਜ਼ਿਆਦਾ ਉਹ, ਜਦ ਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਪੈਸੇ DJ ਵਾਲੇ ਤੋਂ ਜੇਬ 'ਚ ਪੈਸੇ ਲੈ ਕੇ।
ਜੇ ਇਮੇਜ ਵਧੀਆ ਬਣਾਉਣੀ ਹੈ ਤਾਂ ਫਿਰ ਜੇਬ 'ਚ ਪੈਸੇ ਵੀ ਕੱਢੋ, ਫਿਰ ਜੇਬ ਵੀ ਢਿੱਲੀ ਕਰੋ ਫਿਰ।
ਉਹੀ ਤਾਂ ਸਰਦਾਰੀ ਆ ਭਾਜੀ, ਉਹੀ ਤਾਂ ਪੰਜਾਬ ਦਾ ਕਲਚਰ ਇਹ ਹੈ ਹੀ ਨਹੀਂ ਸੀ ਜੋ ਅਸੀਂ ਬਣਾਤਾ। ਅਸੀਂ ਆਪਣੇ ਜੋ ਸਾਡਾ ਪੁਰਾਣਾ ਦਿਲਦਾਰ ਬੰਦੇ ਸੀਗੇ, ਅੱਗੇ NRI ਲੋਕਾਂ ਤੋਂ ਆਸ ਹੁੰਦੀ ਸੀ, ਹੁਣ ਉੱਥੇ ਵੀ ਮਤਲਬ ਕਿ ਹੁੰਦੇ 100 ਚੋਂ 20% ਹੀ ਨੇ ਇਹੋ ਜਿਹੇ ਲੋਕ, ਪਰ ਤੁਹਾਨੂੰ ਦੱਸਿਆ ਵਾਇਲੈਂਸ ਜ਼ਿਆਦਾ ਹਾਈਲਾਈਟ ਹੋ ਜਾਂਦਾ, ਤਾਂ ਕਰਕੇ ਆ ਇਹ ਦਿੱਕਤਾਂ ਨੇ। ਫਿਰ ਕੁੜੀਆਂ ਦੀਆਂ ਦਿੱਕਤਾਂ ਤਾਂ ਸਾਨੂੰ ਮੋਸਟਲੀ ਪ੍ਰੋਗਰਾਮ ਤੇ, ਮੰਨ ਲਓ 2-4 ਪ੍ਰੋਗਰਾਮ ਤੋਂ ਬਾਅਦ ਇੱਕ ਅੱਧੇ ਪ੍ਰੋਗਰਾਮ ਤੇ ਇਹੋ ਜਿਹੇ ਇੰਸੀਡੈਂਟ ਸਾਡੇ ਨਾਲ ਹੁੰਦੇ ਰਹਿੰਦੇ ਨੇ। ਬਸ ਇਹ ਆ ਕਿ ਉਹ ਕੁੜੀ ਨੇ ਚਲੋ ਨਹੀਂ ਸਬਰ ਹੋਇਆ, ਅਗਲੀ ਨੇ ਉੱਥੇ ਆਪਣੀ ਆਵਾਜ਼ ਉਠਾ ਲਈ, ਮੁੱਦਾ ਹਾਈਲਾਈਟ ਹੋ ਗਿਆ। ਨਹੀਂ ਤਾਂ ਬਹੁਤ ਸਾਰੀਆਂ ਕੁੜੀਆਂ ਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ। ਇਹਦੇ ਲਈ ਤਾਂ ਮੇਰੇ ਹਿਸਾਬ ਨਾਲ ਜਿਹੜੇ ਬੰਦੇ ਜਿਨ੍ਹਾਂ ਦੇ ਘਰ ਦੇ ਵਿੱਚ ਪ੍ਰੋਗਰਾਮ ਹੈ ਨਾ, ਜਦੋਂ ਪ੍ਰੋਗਰਾਮ ਅਗਰ ਤੁਸੀਂ ਗਰੁੱਪ ਨੂੰ ਐਂਟਰਟੇਨਮੈਂਟ ਐਜ਼ ਏ ਆਰਟਿਸਟ, ਹੁਣ ਜਿਵੇਂ Dancer ਸ਼ਬਦ ਨੂੰ ਵੀ ਹੋਰ ਤਰੀਕੇ ਨਾਲ ਆਪਾਂ ਦੇਖਿਆ ਜਾਂਦਾ, ਜਦ ਕਿ ਬੇਸਿਕਲੀ ਦੇਖਿਆ ਜਾਵੇ ਬੰਬੇ ਦੇ ਵਧੀਆ ਵਧੀਆ ਕੁੜੀਆਂ ਮੁੰਡੇ Dancer ਇੱਕ ਬਹੁਤ ਇੱਕ ਜੌਬ ਹੈ, ਹਨਾ। ਹੁਣ ਜਿਵੇਂ ਇਹਦੇ ਮੈਂ ਕਮੈਂਟ ਪੜ੍ਹ ਰਿਹਾ ਸੀ, ਤੂੰ ਇਹ ਕੰਮ ਕਰਨਾ ਹੀ ਕਾਹਤੋਂ ਆ, ਇਹ ਕੰਮ ਹੀ ਛੱਡ ਦੋ, ਇਹ ਕੰਜਰਖਾਨੇ।
ਬਹੁਤ ਸਾਰੇ ਲੋਕ ਨੇ ਜੋ ਡਾਂਸਰ ਬਣ ਕੇ ਪ੍ਰਾਊਡ ਫੀਲ ਕਰਦੇ ਨੇ, ਪਰ ਜਿਹੜੀਆਂ ਕੁੜੀਆਂ ਆਰਕੈਸਟਰਾ ਦੇ ਵਿੱਚ ਡਾਂਸਰ ਆ ਜਾਂਦੀਆਂ ਨੇ, ਉਹਨਾਂ ਦੇ ਨਾਲ ਇੱਕ ਟੈਗ ਲੱਗ ਜਾਂਦਾ।
ਉਹ ਭਾਜੀ ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ, ਅਨਪੜ੍ਹਤਾ ਜੀ। ਅਸੀਂ ਡਾਂਸਰ ਸ਼ਬਦ ਨੂੰ ਪਤਾ ਨਹੀਂ ਕਿਸ ਤਰੀਕੇ ਨਾਲ, ਜਦ ਕਿ ਤੁਸੀਂ ਕੋਈ ਪੇਜ ਫੋਲੋ ਕਰੋ ਇੰਸਟਾਗ੍ਰਾਮ ਤੇ, ਵੱਡੀਆਂ ਵੱਡੀਆਂ ਜਿਹੜੀਆਂ ਮਾਡਲਸ ਨੇ ਉਹ ਆਪਣੇ ਨਾਲ ਪ੍ਰਾਊਡ ਨਾਲ ਡਾਂਸਰਸ ਲਾਉਂਦੀਆਂ। ਡਾਂਸਰ ਇੱਕ ਜੌਬ ਹੈ, ਜਿੱਦਾਂ ਤੁਸੀਂ ਕੋਈ ਹੋਰ ਕੰਮ ਕਰਦੇ ਹੋ, ਕੋਈ ਮੰਤਰੀ ਬਣ ਗਿਆ, ਕੋਈ ਕਿਸੇ ਨੇ PhD ਕਰ ਲਈ, ਉਵੇਂ ਇੱਕ ਜੌਬ ਆ ਯਾਰ। ਅਗਲਾ ਚੰਗੇ ਪੈਸੇ ਕਮਾ ਰਿਹਾ, ਉਹਨੂੰ ਹੱਕ ਹੈ ਕੰਮ ਕਰਨ ਦਾ। ਬਾਹਰ ਤੁਸੀਂ ਦੇਖੋ ਵੱਡੇ ਵੱਡੇ ਆਪਾਂ ਦੇਖਦੇ ਹਾਂ, ਉਹ ਆਪਣੇ ਵਧੀਆ ਸਰਕਾਰੀ ਜੌਬ ਤੇ ਆ, ਉਹਦੀ ਵਾਈਫ ਕਲੱਬ ਦੇ ਵਿੱਚ ਡਾਂਸ ਦਾ ਕੰਮ ਕਰਦੇ ਆ। ਇਹ ਕਲਚਰ ਆਪਣੇ ਥੋੜ੍ਹੀ ਅਨਪੜ੍ਹਤਾ, ਥੋੜ੍ਹਾ ਜਿਹਾ ਸ਼ੋਸ਼ੇਬਾਜ਼ੀਆਂ ਦੇ ਵਿੱਚ, ਇਹ ਚੀਜ਼ਾਂ ਦੇ ਵਿੱਚ ਇੱਕ ਤਾਂ ਦੂਸਰੇ ਨੂੰ ਥੱਲੇ ਦਿਖਾ ਕੇ ਆਪਣੇ ਆਪ ਨੂੰ ਉੱਤੇ ਦਿਖਾਉਣ ਵਾਲਾ ਕਲਚਰ ਆ ਨਾ ਜਿਹੜਾ, ਉਹ ਸਭ ਤੋਂ ਮਾੜੀ ਚੀਜ਼ ਹੈ ਜੀ। ਬਸ ਇਹ ਦਿੱਕਤ ਹੈ।
ਤਾਂ ਬਿਲਕੁਲ ਬਹੁਤ ਵਧੀਆ ਵਿਚਾਰ ਨੇ ਬਾਈ ਦੇ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਸਿਮਰ ਦਾ ਜਿਹੜਾ ਕਿ ਇਹ ਸਾਰਾ ਮਸਲਾ ਹੋਇਆ ਹੈ, ਉਹ ਮੌਕੇ ਤੇ ਵੀ ਸੋਲਵ ਹੋ ਸਕਦਾ ਸੀ ਜੇਕਰ ਉਸ ਦੇ ਵਿੱਚ ਸਮਝਦਾਰੀ ਦਿਖਾਈ ਜਾਂਦੀ। ਤਾਂ ਦੂਜੇ ਪਾਸੇ ਇਸ ਤੋਂ ਇਲਾਵਾ ਹੋਰ ਜਿਹੜੀਆਂ ਪ੍ਰੋਬਲਮਾਂ ਨੇ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਨੇ, ਚਾਹੇ ਉਹ DJ ਵਾਲੇ ਨੇ, ਚਾਹੇ ਉਹ ਆਰਕੈਸਟਰਾ ਵਾਲੇ ਨੇ, ਤਾਂ ਉਹ ਵੀ ਕਾਫੀ ਸਾਰੀਆਂ ਸਮੱਸਿਆਵਾਂ ਨੇ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕੋਈ ਕਮੇਟੀ ਬਣਾਉਣੀ ਚਾਹੀਦੀ ਹੈ ਤਾਂ ਜੋ ਇਹਨਾਂ ਸਾਰੀਆਂ ਚੀਜ਼ਾਂ ਤੇ ਨਿਗਰਾਨੀ ਰੱਖੀ ਜਾ ਸਕੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।